ਲੁਧਿਆਣਾ ਦੇ ਪਰਿਵਾਰ ਨੂੰ ਪਟਿਆਲਾ ਰਿਸ਼ਤੇਦਾਰੀ ਤੋਂ ਮਿਲੇ ਗਿਫਟ ਵਿੱਚ ਆਈ ਚਾਕਲੇਟ ਅਤੇ कुरकुरे ਖਾਣਾ ਉਸ ਸਮੇਂ ਮਹਿੰਗਾ ਪੈ ਗਿਆ ਜਦੋਂ ਇਹ ਚਾਕਲੇਟ ਅਤੇ कुरकुरे ਖਾਣ ਨਾਲ ਉਹਨਾਂ ਦੇ ਬੱਚੇ ਬਿਮਾਰ ਹੋ ਗਏ ਤੇ ਇੱਕ ਡੇਢ ਸਾਲ ਦੀ ਬੱਚੀ ਨੂੰ ਖੂਨ ਦੀਆਂ ਉਲਟੀਆਂ ਤੱਕ ਲੱਗ ਗਈਆਂ ਹਾਲਕਿ ਇਸ ਘਟਨਾ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਜਿੱਥੇ ਤੁਰੰਤ ਹੀ ਬੱਚੇ ਨੂੰ ਸੀਐਮਸੀ ਹਸਪਤਾਲ ਵਿੱਚ ਦਾਖਲ ਕਰਵਾਇਆ ਅਤੇ ਉਸ ਦਾ ਇਲਾਜ ਕਰਵਾਇਆ ਤਾਂ ਉੱਥੇ ਹੀ ਪਰਿਵਾਰਕ ਮੈਂਬਰਾਂ ਨੇ ਜਦੋਂ ਇਸ ਦੀ ਕੋਖ ਕੀਤੀ ਤਾਂ ਪਤਾ ਚੱਲਿਆ ਕਿ ਜੋ ਉਹਨਾਂ ਦੇ ਪਰਿਵਾਰ ਨੂੰ ਉਹਨਾਂ ਦੇ ਰਿਸ਼ਤੇਦਾਰਾਂ ਨੇ ਗਿਫਟ ਵਿੱਚ ਸਮਾਨ ਦਿੱਤਾ ਹੈ ਉਹ ਸਾਰੇ ਐਕਸਪਾਇਰੀ ਡੇਟ ਸੀ ਹਾਲਕਿ ਇਹ ਮਾਮਲਾ ਮੀਡੀਆ ਵਿੱਚ ਸਾਹਮਣੇ ਆਉਣ ਤੋਂ ਬਾਅਦ ਜਿੱਥੇ ਸਿਹਤ ਵਿਭਾਗ ਨੇ ਪਟਿਆਲਾ ਵਿਖੇ ਉਸ ਦੁਕਾਨ ਤੇ ਕਾਰਵਾਈ ਕੀਤੀ ਤਾਂ ਉੱਥੇ ਹੀ ਪੁਲਿਸ ਵੀ ਹੋਣੇ ਸਬੰਧ ਬਾਬਤ ਲੁਧਿਆਣਾ ਸਿੱਧ ਪਰਿਵਾਰ ਦੇ ਕੋਲ ਬਿਆਨ ਦਰਜ ਕਰਾਉਣ ਲਈ ਆ ਰਹੀ ਹੈ ਅਜੀ ਕੀ ਨਾਮ ਆ ਬੰਦਾ ਮੇਰਾ ਨਾਮ ਵਿਰੋਧ ਕੁਮਾਰ ਹੈ ਜੀ ਇਹ ਕੀ ਮਾਮਲਾ ਬੱਚੇ ਦਾ ਜਿਹੜਾ ਅੱਜ ਪਰਮਾਤਮਾ ਹੋਇਆ ਬੱਚੇ ਦੀ ਤਬੀਬ ਇਦਾਂ ਖਰਾਬ ਹੋਈ ਹੈ ਜੀ ਅਜੇ ਤੱਕ ਗਏ ਸੀ ਕਿ ਪਟਿਆਲੇ ਸ਼ਾਦੀ ਤੇ ਜੀ ਤੇ ਸ਼ਾਦੀ ਉੱਥੇ ਟੈਂਡ ਕੀਤੀ ਤੇ ਮੇਰੀ ਕੁੜੀ ਦੀ ਉੱਥੇ ਮੰਗਣੀ ਕੀਤੀ ਹੋਈ ਹੈ ਜੀ ਤੇ ਸਾਡੇ ਰਿਸ਼ਤੇਦਾਰਾਂ ਨੇ ਸਾਨੂੰ ਗਿਫਟ ਦਿੱਤਾ ਇਸ ਟੋਕਰੀ ਚ ਪਾ ਕੇ ਕਿਸੇ ਦੁਕਾਨ ਤੋਂ ਖਰੀਦ ਕੇ ਲਿਆ ਕੇ ਸਾਨੂੰ ਦੇ ਦਿੱਤਾ ਤੇ ਉਹ ਅਸੀਂ ਪੈਕਿੰਗ ਦਾ ਹੀ ਕਰ ਲਿਆ ਹੈ ਤੇ ਕਰ ਲਿਆ ਕਿ ਅਸੀਂ ਬੱਚਿਆਂ ਨੂੰ ਦੇ ਦਿੱਤਾ ਠੀਕ ਹੈ ਜੀ ਤੇ ਉਹਦੀ ਪੂਆ ਨੇ ਖੋਲੀ ਟੋਕਰੀ ਤੇ ਮੇਰੀ ਪੋਤੀ ਉਹ ਤਾਂ ਛੋਟੀ ਜਿਹੇ ਤਾਂ ਖੋਲ ਨਹੀਂ ਸਕਦੀ ਪਰ ਜਿੱਦਾਂ ਜਿੱਦਾਂ ਆਪਣੀ ਪੂਆ ਦੇ ਨਾਲ ਉਹ ਮੇਰੀ ਪੋਤੀ ਨੇ ਵੀ ਥੋੜਾ ਥੋੜਾ ਸਮਾਨ ਖਾਦਾ ਤੇ ਘੰਟੇ ਡੇਢ ਘੰਟੇ ਬਾਅਦ 2 ਘੰਟੇ ਬਾਅਦ ਬੱਚੇ ਦੇ ਦੋਨਾਂ ਦੀ ਤਬੀਅਤ ਨਾ ਹਲਕੀ ਹਲਕੀ ਖਰਾਬ ਹੋਣ ਲੱਗੀ ਤੇ ਮੈਂ ਕਿਹਾ ਬੇਟਾ ਕੀ ਹੋ ਗਿਆ ਕਹਿੰਦਾ ਪਾਪਾ ਮੇਰਾ ਪੇਟ ਦਰਦ ਕਰਦਾ ਪਿਆ ਤੇ ਮੇਰਾ ਪੇਟ ਦਰਦ ਕਰਦਾ ਪਿਆ ਤੇ ਮੇਰੇ ਲੂਜ਼ ਮੋਸ਼ਨ ਲੱਗੇ ਮਗਰ ਕੋਈ ਨਹੀਂ ਪੁੱਤਰ ਮੈਂ ਤੈਨੂੰ ਦਵਾਈ ਦਰਾ ਲਿਆ ਨਾ ਦੋਨੀਆਂ ਬੱਚਿਆਂ ਨੂੰ ਨਾ ਉਹ ਛੋਟੀ ਨੂੰ ਤਾਂ ਹੋ ਹੀ ਰਿਆ ਸੀਗਾ ਪਰ ਮੈਂ ਵੱਡੀ ਨੂੰ ਪਹਿਲਾਂ ਦਵਾ ਕੇ ਲਿਆਇਆ ਸੀ ਵੱਡੀ ਨੂੰ ਦਵਾ ਕੇ ਲਿਆਇਆ ਫਿਰ ਛੋਟੀ ਨੂੰ ਵੀ ਮੈਂ ਕੋਲ ਦੇ ਡਾਕਟਰ ਕੋਲੋਂ ਗਿਆ ਮੈਂ ਡਾਕਟਰ ਸਾਹਿਬ ਨੂੰ ਲੂਜ਼ ਮੋਸ਼ਨ ਹੋ ਰਿਹਾ ਉਲਟੀਆਂ ਆ ਰਹੀਆਂ ਤੇ ਦੇਖੋ ਜਰਾ ਤੇ ਉਹਨੇ ਡਾਕਟਰ ਸਾਹਿਬ ਨੇ ਦੇਖਿਆ ਕਹਿੰਦਾ ਨਹੀਂ ਕੋਈ ਨਹੀਂ ਹੋ ਜੂਗੀ ਠੀਕ ਦਵਾਈ ਲਈ ਜੋ ਪਰ ਮੇਰੀ ਵੱਡੀ ਬੇਟੀ ਨੂੰ ਤਾਂ ਆਰਾਮ ਆ ਗਿਆ ਪਰ ਮੇਰੀ ਪੋਤੀ ਨੂੰ ਆਰਾਮ ਨਹੀਂ ਆਇਆ ਫਿਰ ਅਸੀਂ ਡਾਕਟਰ ਨੂੰ ਹੋਰ ਪੁੱਛਿਆ ਕਿਹਦਾ ਦੇਖੋ ਹੁਣ ਤੇਬਿਤ ਖਰਾਬ ਹੋਈ ਹੈ ਹੌਲੀ ਹੌਲੀ ਆਰਾਮ ਆ ਜਾਊਗਾ ਤੁਸੀਂ ਇਹਨੂੰ ਔਰਾਸ ਵਗੈਰਾ ਇਹਨੂੰ ਪਿਲਾਓ ਅਸੀਂ ਉਹਨੂੰ ਹੌਲੀ ਹੌਲੀ ਪਿਲਾਉਂਦੇ ਰਹੇ ਤੇ ਥੋੜਾ ਥੋੜਾ ਫਰਕ ਜਾ ਲੱਗਿਆ ਸਾਨੂੰ ਵੀ ਲਾ ਹੋ ਜਾਏਗਾ ਪਰ ਰਾਤ ਨੂੰ 1.5 ਵਜੇ ਉਹਦੇ ਬਲੱਡ ਆਣ ਲੱਗਿਆ ਮੂੰਹ 'ਚ ਤੇ ਇੱਕ ਨੱਕ ਦੇ ਵਿੱਚ ਤੇ ਅਸੀਂ ਘਬਰਾ ਗਏ ਫਿਰ ਅਸੀਂ ਦੋਨੋਂ ਜਿਹੜੇ ਬੱਚੇ ਮੇਰੇ ਸਾਰੇ ਇੱਧਰ ਤਿੱਧਰ ਹੋਣ ਲੱਗੇ ਤੇ ਅਸੀਂ ਦੇਖਿਆ ਵੀ ਹੋਇਆ ਕੀ ਸਾਨੂੰ ਘਬਰਾ ਗਏ ਇੱਕਦਮ ਤੋਂ ਫਿਰ ਅਸੀਂ ਉਹ ਗੁੜੀਆਂ ਨੂੰ ਪਾਣੀ ਪਾਇਆ ਥੋੜਾ ਸਰਦੇ ਵਿੱਚ ਹੋਰ ਉਹਨੂੰ ਦੇਖਿਆ ਵੀ ਥੋੜਾ ਖੂਨ ਰੁਕੇ ਫਿਰ ਦੇਖਿਆ ਕਈ ਵਾਰੀ ਵੀ ਉਹਨੂੰ ਲਟਾਲਣ ਨਾਲ ਖੂਨ ਰੁਕ ਜਾਂਦਾ ਆ ਉਹ ਫਿਰ ਥੋੜੀ ਜਿਹੀ ਨਾਲ ਥੋੜਾ ਜਿਹਾ ਖੂਨ ਰੁਕਿਆ ਫਿਰ ਦੂਸਰੇ ਜਦੋਂ ਸਵੇਰ ਹੋਇਆ ਮੈਂ ਆਪਣੇ ਮੁੰਡੇ ਨੂੰ ਤੇ ਮੇਰੀ ਬੋਟੀ ਨੂੰ ਇਹਨੂੰ ਕਿਹਾ ਜਾ ਬਾਕੀ ਤਾਂ ਉਹਦੇ ਨਾਲ ਹਸਪੀਟਲ ਦੀ ਦਵਾਈ ਚੱਜਦੀ ਨਹੀਂ ਹੈਗੀ ਹੈ ਸੀਓਲ ਹਸਪੀਟਲ ਦੀ ਦਵਾਈ ਚੱਜਦੀ ਹੈ ਅਸੀਂ ਉੱਥੇ ਗਏ ਉਹਨਾਂ ਨੇ ਦਵਾਈ ਦਵਾਈ ਤੇਜੀ ਉਹ ਉਹਦੇ ਨਾਲ ਥੋੜਾ ਥੋੜਾ ਉਹਨੂੰ ਆਰਾਮ ਆਣ ਲੱਗਿਆ ਜੀ ਹਾਂਜੀ ਤੇ ਕਿੰਨਾ ਕ ਸਾਮਾਨ ਸੀਗਾ ਜਿਹੜਾ ਐਕਸਪਾਇਰ ਸੀ ਉੱਥੇ ਟੋਕਰੀ ਭਰੀ ਹੋਈ ਸੀ ਜੀ ਸਾਰੇ ਉਹ ਸਾਰੇ ਕਾਰਵਾਈ ਕਰਵਾਈ ਇਹਨਾਂ ਨੇ ਤੁਹਾਡੇ ਜਿੰਨੇ ਤੁਹਾਨੂੰ ਗਿਫਟ ਦਿੱਤਾ ਸੀ ਫਿਰ ਹਾਂਜੀ ਉਹਨਾਂ ਨੇ ਪਟਿਆਲੇ ਕਰਵਾਈ ਹੈ ਜੀ ਕਾਰਵਾਈ ਸੈਂਪਲ ਵੀ ਭਰੇਗੇ ਕੋਈ ਹਾਂਜੀ ਅਸੀਂ ਇੱਥੋਂ ਸੈਂਪਲ ਉਹਨਾਂ ਨੂੰ ਭੇਜੇ ਤੇ ਉਹਨਾਂ ਨੇ ਉਹ ਫਿਰ ਉਹਨਾਂ ਨੂੰ ਦਿਖਾਇਆ ਤੇ ਕਿੰਨੇ ਕ ਬੱਚੇ ਸੀਗੇ ਜੀ ਟੋਟਲ ਟੋਟਲ 2 ਬੱਚੇ ਸੀਗੇ ਸਿਰ ਸਾਡੇ ਤਾਂ ਔਰ ਕੋਈ ਵੀ ਇਹ ਬਿਮਾਰ ਹੋਰ ਜਿੱਦਾਂ ਮੇਰੀ ਨੂੰਹ ਹੈ ਉਹਨੇ ਵੀ ਥੋੜਾ ਕੁਝ ਖਾਦਾ ਸੀਗਾ ਮੇਰੀ ਸਾਲੀ ਹੈ ਉਹਨੇ ਵੀ ਮਾੜਾ ਮੋਟਾ ਕੁਝ ਖਾਦਾ ਸੀ ਤੇ ਮੇਰੀ ਸਾਲੀ ਦਾ ਵੀ ਪੇਟ ਦਰਦ ਹੋਇਆ ਤੇ ਮੇਰੀ ਨੂੰਹ ਦਾ ਵੀ ਪੇਟ ਦਰਦ ਹੋਇਆ ਹਾਂ ਜੀ ਕਿਤਾ ਦੀ ਕਾਰਵਾਈ ਦੀ ਮੰਗ ਕਰਦੇ ਹਾਂ ਸਿਰਫ ਕਾਰਵਾਈ ਹੀ ਹੈ ਜੀ ਉਹ ਦੁਕਾਨਦਾਰ ਨੂੰ ਥੋੜੀ ਅਕਲ ਆਣੀ ਚਾਹੀਦੀ ਹੈ ਵੀ ਇਹ ਐਕਸਪਾਇਰ ਚੀਜ਼ਾਂ ਨਾ ਵੇਚੇ ਕਿਉਂਕਿ ਜਦੋਂ ਉਹਨਾਂ ਨੇ ਉੱਥੇ ਕਰਵਾਈ ਹੈ ਉਹਨਾਂ ਨੇ ਇਨਕੁਆਰੀ ਉੱਥੇ ਕਮ ਸਕ 80 90% ਸਮਾਨ ਉਹਨਾਂ ਦਾ ਐਕਸਪਾਇਰ ਨਿਕਲਿਆ ਜੀ ਬਰਾਮਦ ਹੋਇਆ ਪੂਰੀ ਦੁਕਾਨ ਚ ਪੂਰੀ ਦੁਕਾਨ ਚ ਤੇ ਜਿਹੜਾ ਤੁਹਾਡੇ ਕੋਲ ਸਮਾਨ ਸੀਗਾ ਉਹ ਕਿੰਨਾ ਕੁ ਸੀਗਾ ਉਹ ਤਾਂ ਥੋੜਾ ਜਿਹਾ ਸੀਗਾ ਜੀ ਇੱਕ ਇੱਕ ਸਮਾਨ ਸੀਗਾ ਜਿੱਦਾਂ ਚੋਕਲੇਟ ਹੋ ਗਈ ਬਿਸਕੁਟ ਹੋ ਗਏ ਸਾਰੇ ਐਕਸਪਾਇਰ ਸੀਗਾ ਜੀ ਤੁਹਾਡੇ ਕੋਲ ਹੈਗੀਆਂ ਪ੍ਰੂਫ ਹਾਂਜੀ ਸਾਡੇ ਕੋਲ ਹੈਗਿਆ ਸੀ ਪਟਿਆਲੇ ਭੇਜਤੇ ਮੇਰੇ ਕੋਲ ਫੋਟੋਆਂ ਹੈਗੀਆਂ ਜੀ ਕਿ ਕਿ ਕਾਰਵਾਈ ਕਾਰਵਾਈ ਪਟਿਆਲੇ ਹੋਈ ਅਸੀਂ ਤਾਂ ਸਿਰਫ ਇਹੀ ਮੰਗ ਕਰਦੇ ਹਾਂ ਕਿ ਸਾਡੇ ਬੱਚੇ ਨਾਲ ਹੋਇਆ ਕਿਸੇ ਹੋਰ ਦੇ ਬੱਚੇ ਨਾਲ ਨਾ ਹੋਵੇ ਬੱਚੇ ਦੀ ਤਬੀਅਤ ਕਿਦਾਂ ਜੀ ਹੁਣ ਤਾਂ ਥੋੜਾ ਬੈਟਰ ਹੈ ਹੀ ਪਹਿਲਾਂ ਨਾਲੋਂ ਸਹੀ ਹੈਗੀ ਹੈ ਤੇ ਡਾਕਟਰ ਕੀ ਕਹਿ ਰਹੇ ਹਨ ਡਾਕਟਰ ਇਹ ਕਹਿ ਰਹੇ ਵੀ ਜੇ ਜ਼ਿਆਦਾ ਤਬੀਅਤ ਖਰਾਬ ਹੋ ਗਈ ਤੇ ਆਪਾਂ ਇਹਨੂੰ ਐਡਮਿਟ ਕਰਾਂਗੇ ਫਿਲਹਾਲ ਤੁਸੀਂ ਇਹਨੂੰ ਘਰ ਲੈ ਕੇ ਜਾਓ ਕਿਉਂਕਿ ਛੋਟੀ ਬੱਚੀ ਇਹਨੂੰ ਐਡਮਿਟ ਨਹੀਂ ਕਰ ਸਕਦੇ ਉਹ ਮਾਰ ਹੋਣ ਦਾ ਕਾਰਨ ਉਹੀ ਸੀ ਜਿਹੜੀ ਹਾਂਜੀ ਹਾਂਜੀ ਬਿਲਕੁਲ ਉਹੀ ਸੀਗਾ ਜੀ ਐਕਸਪਾਇਰ ਵਾਲਾ ਇਹ ਠੀਕ ਹੈ ਥੈਂਕ ਯੂ ਹਾਂਜੀ ਅੰਜੂ ਨਾਮ ਹੈ ਕੀ ਬੱਚੇ ਦਾ ਹੋਇਆ ਸੀ ਉਹ ਕਦੋਂ ਹੋਇਆ ਸੀ ਉਹ ਜਿਹੜਾ ਸਮਾਨ ਲੈ ਕੇ ਆਏ ਗਿਫਟ ਵਗੈਰਾ ਲੈ ਕੇ ਆਏ ਸਿੱਪਟਾਲੇ ਸੇ ਉਹਦੇ ਨਾਲ ਹੀ ਤਵੇ ਤੱਕ ਆ ਰਹੀ ਹੋਈ ਹੁੰਦੀ ਤੇ ਡਾਕਟਰ ਨੇ ਵੀ ਆਈ ਦੱਸਾ ਵੀ ਇਨਫੈਕਸ਼ਨ ਹੋਇਆ ਖਾਣ ਦੀ ਚੀਜ਼ਾਂ ਨਾਲ ਤਾਂ ਅਸੀਂ ਦੇਖਿਆ ਤਾਂ ਖਾਣ ਦੀ ਚੀਜ਼ਾਂ ਨਾਲ ਹੀ ਦੇਖੀ ਤਾਂ ਇਸਪਾਇਰ ਸੀ ਗਈ ਸੀ ਤੋਂ ਉਹ ਦਿਨ ਵਾਲੀ ਇਨਫੈਕਸ਼ਨ ਹੋਇਆ ਸੀ ਇਹਦਾ ਵੱਡਾ ਕੋਈ ਹਾਸਾ ਵੀ ਹੋ ਸਕਦਾ ਸੀ ਜੇ ਤੁਸੀਂ ਕੀ ਤਾਂ ਫਿਰ ਹਾਸਾ ਤਾਂ ਹੋਇਆ ਹੀ ਹੈ ਨਾ 10 ਸਾਲ ਦੀ ਗੁੜੀਆ ਉੱਥੇ ਗੁਜ਼ਰੀ ਅਪਟਿਆਲੇ ਵਿੱਚ ਤੋ ਦਾ ਸਾਲ ਦੀ ਕੁੜੀ ਆ ਗੁਜ਼ਰ ਸਕਦੀ ਆ ਤੋ ਇਹ ਤੋ 14 15 ਮਹੀਨੇ ਦੀ ਆ ਮੇਰੀ ਪੋਤੀ ਜੀ ਤੋ ਫਿਰ ਇਹਦੇ ਨਾਲ ਵੀ ਕੁਝ ਵੀ ਹੋ ਸਕਦਾ ਸੀਗਾ ਥੋੜਾ ਸੀ ਧਿਆਨ ਕੀਤਾ ਤੇ ਪਰਮਾਤਮਾ ਦੀ ਮਰਜ਼ੀ ਨਾਲ ਬਚ ਗਈ ਉਹ ਤੋ ਪਰਮਾਤਮਾ ਦੀ ਕਿਰਪਾ ਨਾਲ ਬਚ ਗਈ ਤੋ ਫਿਰ ਐਦਾ ਨਹੀਂ ਹੋਣਾ ਚਾਹੀਦਾ ਨਾ ਜਿਹੜੇ ਦੁਕਾਨਦਾਰ ਐਦਾ ਦੇ ਸਪਾਈਲ ਸਮਾਂ ਰੱਖਦੇ ਤੇ ਉਹਨਾਂ ਦੇ ਕੋਈ ਕਾਰਵਾਈ ਚਾਹਦੇ ਤੁਸੀਂ ਤਾਂ ਚਲਣੀ ਤਾਂ ਚਾਹੀਦੀ ਹੈ ਗਲਤ ਗੱਲ ਆ ਅੱਜ ਸਾਡੀ ਕੁੜੀਆਂ ਨਾਲ ਹੋਇਆ ਕੱਲ ਕਿਸੇ ਹੋਰ ਦੇ ਨਾਲ ਵੀ ਤਾਂ ਹੋਏਗਾ ਅਸੀਂ ਤਾਂ ਕਰਕੇ ਬੋਲਿਆ ਉਹਨਾਂ ਨੂੰ ਵੀ ਸਾਡੀ ਕੁੜੀਆਂ ਤਾਂ ਪਰਮਾਤਮਾ ਦੀ ਕਿਰਪਾ ਨਾਲ ਬਚ ਗਈ ਉਹਨਾਂ ਕਿਸੇ ਹੋਰ ਦੇ ਬੱਚੇ ਨਾਲ ਨਾ ਹੋਏ ਐਸ ਕਰਕੇ ਬੋਲਿਆ ਕੌਣ ਜ਼ਿੰਮੇਵਾਰ ਹੈ ਫਿਰ ਜਾਂਚ ਲਈ ਗਈ ਉਹਦਾ ਜ਼ਿੰਮੇਵਾਰ ਕੌਣ ਆ ਜਾਨ ਥੋੜਾ ਵਾਪਸ ਆ ਜਾਏਗੀ ਤੇ ਪ੍ਰਸ਼ਾਸਨ ਤੋਂ ਵੀ ਇਮਾਨ ਕਰਦੇ ਹਾਂ ਤੁਸੀਂ ਮਾਂ ਗਈ ਹੈ ਭਈ ਐਕਸਿੰ ਚੱਕੋ ਕੁਛ ਨੁਕੀ ਅੱਗੇ ਨਾ ਹੋਏ ਬਸੇ ਐ ਹੀ ਹੈ ਸਾਡੀ ਮੰਗ ਤੋਂ ਅੱਗੇ ਕਿਸੇ ਦੇ ਨਾਲ ਬੱਚੇ ਦਾ ਨਾ ਹੋਏ ਇਦਾਂ ਦਾ ਕੱਟਣਾ ਬਸ ਐ ਹੀ ਕਹਿਣਾ ਚਾਹੁੰਦੇ ਅਸੀਂ ਤਾਂ ਜੀ